ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜੋ ਨੇ ਹੈਵੀ ਨੇ, ਬਹੁਤ ਜ਼ਿਆਦਾ ਹੈਵੀ ਜਿਹੜੀਆਂ ਕਿ ਸੂਟਾਂ ਵਿੱਚ ਕਲੈਕਸ਼ਨ ਆਈਆਂ ਨੇ। ਇਹਨਾਂ ਵਿੱਚ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਦੁਪੱਟਾ ਪੂਰਾ ਹੈਵੀ ਹੈ, ਬਾਟਮ ਪਲੇਨ ਆਏਗਾ ਤੇ ਰੰਗ ਜਿਹੜੇ ਨੇ ਜਿਹੜੇ ਜਿਹੜੇ ਇੱਥੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਤੇਤੀ ਸੌ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਕੋਈ ਐਕਸਟਰਾ ਨਹੀਂ ਹੈਗੇ। ਤੇਤੀ ਸੌ ਦੇ ਵਿੱਚ ਹੀ ਤੁਹਾਨੂੰ ਜਿਹੜਾ ਇਹ ਸੂਟ ਮਿਲੇਗਾ। ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ, ਬਹੁਤ ਹੀ ਪਿਆਰੀ ਐਮਬਰੋਇਡਰੀ ਦੇ ਨਾਲ। ਤੇ ਇਹ ਸੂਟ ਜਿਹੜੇ ਨੇ ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਨੇ। ਹੁਣ ਵੈਡਿੰਗ ਸੀਜ਼ਨ ਸਟਾਰਟ ਹੋ ਗਿਆ, ਫੈਸਟੀਵਲ ਸੀਜ਼ਨ ਹੈ, ਵੈਡਿੰਗ ਸੀਜ਼ਨ ਹੈ, ਇਸ ਲਈ ਇਹਨਾਂ ਸੂਟਾਂ ਨੂੰ ਜਿਹੜਾ ਕਿ ਅਸੀਂ ਇਹਨਾਂ ਫੰਕਸ਼ਨਾਂ 'ਤੇ, ਤਿਉਹਾਰਾਂ 'ਤੇ ਪਾ ਸਕਦੇ ਹਾਂ। ਬਹੁਤ ਸੋਹਣੇ ਸੂਟ ਨੇ ਤੇ ਜਿਹੜੇ ਰੰਗਾਂ ਦੇ ਵਿੱਚ ਜੋ ਜੋ ਜਿਹਨਾਂ ਵਿੱਚ ਰੰਗ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਦੇ ਵਿੱਚ ਤਿੰਨ ਰੰਗ ਨੇ ਤੇ ਹੈਵੀ ਹੈ ਵੀ ਸੂਟ ਹੈ, ਲਟਕਣ ਲੱਗੀ ਬਹੁਤ ਪਿਆਰੀ ਦੁਪੱਟੇ ਤੇ। ਇਹ ਜਿਹੜੀ ਹੈ ਵੈਲਵਟ ਦੇ ਵਿੱਚ ਨੇ, ਹੁਣ ਵਿੰਟਰ ਸੀਜ਼ਨ ਆ ਗਿਆ ਤੇ ਵੈਲਵਟ ਨੇ ਵਿੰਟਰ ਦੇ ਸੀਜ਼ਨ ਵਿੱਚ ਖੂਬ ਧੁੰਮਾਂ ਮਚਾਉਣੀਆਂ ਨੇ। ਇਹ ਵਾਲੇ ਵੈਲਵਟ ਦੇ ਸੂਟ ਬਹੁਤ ਹੀ ਪਿਆਰੇ ਨੇ। ਬਾਟਮ ਵੀ ਵੈਲਵਟ ਦਾ ਹੈਵੀ ਐਮਬਰੋਇਡਰੀ ਨਾਲ ਆਏਗਾ, ਸ਼ਰਟ ਵੀ ਹੈਵੀ ਐਮਬਰੋਇਡਰੀ ਨਾਲ ਆਏਗੀ। ਪੱਚੀ ਸੌ ਰੁਪਏ ਦਾ ਰੇਟ ਹੈ। ਜਿਹੜਾ ਨਾਲ ਤੁਹਾਨੂੰ ਸਟਾਲ ਮਿਲੇਗਾ ਵੈਲਵਟ ਦੇ ਵਿੱਚ, ਉਹਦੀ ਵੀ ਸਾਈਡ 'ਤੇ ਐਮਬਰੋਇਡਰੀ ਹੈ ਤੇ ਨਾਲ ਮਕੈਸ਼ ਵਰਕ ਹੋਇਆ, ਪੂਰਾ ਹੈਵੀ ਹੈ, ਵੈਡਿੰਗ 'ਤੇ ਪਾਉਣ ਵਾਲਾ ਬਹੁਤ ਸੋਹਣਾ ਸੂਟ ਹੈ। ਰੰਗ ਪੰਜ ਹੈਗੇ ਨੇ ਤੇ ਸਾਰੇ ਰੰਗ ਜਿਹੜੇ ਨੇ ਅਵੇਲੇਬਲ ਨੇ। ਬਾਕੀ ਅਗਰ ਤੁਸੀਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ ਨੰਬਰ, ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਵੀ ਜਿਹੜੇ ਨੇ ਟੌਪ ਐਂਡ ਬਾਟਮ ਵਿੱਚ ਆਏਗੀ, ਬੋਟਲ ਗ੍ਰੀਨ ਕਲਰ ਸੀ, ਇਹ ਬਲੈਕ ਕਲਰ ਹੈ। ਕਲਰ ਇਹਨਾਂ ਦੇ ਇੱਥੇ ਇਹ ਪਰਪਲ ਹੈ, ਮੈਂਸ਼ਨ ਕੀਤੇ ਹੋਏ ਨੇ ਤਾਂ ਕਿ ਜਿਹੜਾ ਕਿ ਕਸਟਮਰ ਨੂੰ, ਜਿੰਨਾ ਵੀ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਕਨਫਿਊਜ਼ਨ ਨਾ ਰਹੇ। ਇਹ ਜਾਰਜਟ ਦੇ ਵਿੱਚ ਸੱਤ ਸੌ ਅੱਸੀ ਦੇ ਵਿੱਚ ਬਹੁਤ ਹੀ ਪਿਆਰਾ ਸੂਟ ਹੈ। ਇਹਦੇ ਵਿੱਚ ਰੰਗ ਲਗਭਗ ਪੈਂਤੀ ਤੋਂ ਚਾਲੀ ਹੈਗੇ ਨੇ। ਪੰਜ ਮੀਟਰ ਦਾ ਤੁਹਾਨੂੰ ਜਾਰਜਟ ਦਾ ਫੈਬਰਿਕ ਮਿਲੇਗਾ ਤੇ ਨਾਲ ਦੁਪੱਟੇ ਤੇ ਵਰਕ ਹੋਇਆ ਹੈ, ਕਢਾਈ ਹੋਈ ਹੈ ਕੱਟ ਵਰਕ ਵਾਲੀ ਤੇ ਵਿੱਚ ਵੀ ਦੁਪੱਟੇ ਦੀ ਐਮਬਰੋਇਡਰੀ ਹੈ। ਢਾਈ ਮੀਟਰ ਦੁਪੱਟੇ ਦੀ ਲੈਂਥ ਹੈ, ਜਾਰਜਟ ਦਾ ਦੁਪੱਟਾ ਹੈ, ਜਾਰਜਟ ਦਾ ਸੂਟ ਹੈ। ਸੂਟ ਜਿਹੜਾ ਪੰਜ ਮੀਟਰ ਆਲ ਓਵਰ ਮਿਲੇਗਾ ਤੇ ਰੰਗ ਇਹਦੇ ਵਿੱਚ ਜਿਹੜੇ ਨੇ ਬਹੁਤ ਨੇ, ਉਹ ਤੁਸੀਂ ਵੇਖਣੇ ਆ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਇਹਦਾ ਸਕਰੀਨਸ਼ਾਟ ਸੈਂਡ ਕਰ ਦੇਣਾ। ਜਿਹੜੇ ਜਿਹੜੇ ਵੀ ਰੰਗ ਇਹਨਾਂ ਵਿੱਚ ਹੋਣਗੇ ਮੈਂ ਤੁਹਾਨੂੰ ਉੱਥੇ ਸ਼ੇਅਰ ਕਰ ਦਿਆਂਗੀ। ਬਰੋਕਟ ਨੇ ਵੀ ਹੁਣ ਸਰਦੀਆਂ ਦੇ ਵਿੱਚ ਖੂਬ ਧੁੰਮਾਂ ਮਚਾਉਣੀਆਂ ਨੇ ਕਿਉਂਕਿ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ ਗਿਆ ਤੇ ਬਰੋਕਟ ਨੇ ਬਹੁਤ ਟਰੈਂਡ ਕਰਨਾ। ਪੰਜ ਮੀਟਰ ਦਾ ਬਰੋਕਟ ਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਬਰੋਕਟ ਹੈ ਤੇ ਰੇਟ ਹੈ ਸਿਰਫ ਸਿਰਫ ਛੇ ਸੌ ਅੱਸੀ ਰੁਪਏ, ਫ੍ਰੀ ਸ਼ਿਪਿੰਗ ਚਾਰਜਸ ਹੈ। ਰੰਗ ਪੈਂਤੀ ਤੋਂ ਚਾਲੀ ਹੈਗੇ ਨੇ, ਸ਼ਿਪਿੰਗ ਚਾਰਜਸ ਜਿਹੜੀ ਫ੍ਰੀ ਹੈ, ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਸੂਟ ਇਹਨਾਂ ਵਿੱਚ ਰੰਗ ਹੋਰ ਵੀ ਹੈਗੇ ਨੇ, ਉਹਦੇ ਲਈ ਤੁਸੀਂ ਨੰਬਰ ਤੇ ਜਾ। ਔਰਗੈਂਜ਼ਾ ਫੈਬਰਿਕ ਬਹੁਤ ਟਰੈਂਡ ਕਰ ਰਿਹਾ ਵੀ ਔਰਗੈਂਜ਼ਾ ਦੇ ਫੈਬਰਿਕ ਦੇ ਵਿੱਚ ਸੂਟ ਆਏ ਨੇ। ਇਹਨਾਂ ਦਾ ਇਹ ਆ ਕਿ ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਦੁਪੱਟਾ ਨਾਲ ਜਾਰਜਟ ਦਾ ਬਾਟਮ ਮਿਲੇਗਾ। ਹੈਂਡ ਪੇਂਟ ਵਾਲੀਆਂ ਕਲੈਕਸ਼ਨਾਂ ਨੇ, ਰੰਗ ਇਹਨਾਂ ਵਿੱਚ ਵੀ ਕਾਫੀ ਹੈਗੇ ਨੇ, ਉਹ ਵੇਖਣੇ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.